ਪੰਜ ਪੱਤੇ, ਪੰਜ ਪੱਤੇ ਨੀਂਦ ਦੀਆਂ ਗੋਲੀਆਂ ਦੇ। 4 ਦਿਨ ਪਹਿਲਾਂ ਵਿਆਹ ਹੋਇਆ ਸੀ, ਕੁੜੀ ਨੇ ਨੀਂਦ ਦੀਆਂ ਗੋਲੀਆਂ ਪਾ ਕੇ ਸਾਰੇ ਪਰਿਵਾਰ ਨੂੰ ਸਵਾਤਾ, ਸੋਨਾ ਲੈ ਕੇ ਫਰਾਰ ਹੋ ਗਈ। ਅੱਜ ਉਹੀ ਮੁੰਡਾ ਕੈਮਰੇ ਮੂਹਰੇ ਆ ਕੇ ਰੋ ਰਿਹਾ, ਗਿੜਗੜਾ ਰਿਹਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਆਜੋ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਸਿੱਧੂ। ਜਿੱਦੇ ਮੁੰਡੇ ਦੀ ਸੁਹਾਗਰਾਤ ਸੀਗੀ, ਉਹਦੇ ਹੀ ਕੁੜੀ ਇਹਦਾ ਸਾਰਾ ਸੋਨਾ ਲੈ ਕੇ ਤਿੱਤਰ ਹੋ ਗਈ। ਕਿੱਥੇ ਹੋਈ ਆ, ਕਿਹਦੇ ਨਾਲ ਹੋਈ ਆ, ਕੀ ਹੈ ਸਾਰਾ ਮਸਲਾ? ਮੁੰਡਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਆ ਬਾਈ, ਬਸ ਯਾਰ।
ਬਾਈ, ਐਂ ਜੇ ਕਾਹਤੋਂ ਬੋਲਦੇ ਹੋ?
ਭਰਾਵਾ, ਐਂ ਜੇ ਕੀ ਯਾਰ, ਰੋ ਕੇ ਹਟਿਆ ਅੱਗੇ ਯਾਰ।
ਨਹੀਂ ਬਈ, ਕੀ ਗੱਲ ਕੀ ਹੋਈ ਹੈ ਸਾਰੀ? ਜਿਹੜਾ ਤੁਸੀਂ ਸਾਨੂੰ ਇੱਥੇ ਫੋਨ ਕਰਕੇ ਬੁਲਾਇਆ ਵੀ ਐਂ ਕਰਕੇ ਬਈ ਮੇਰੇ ਨਾਲ ਧੱਕਾ ਹੋਇਆ, ਮੇਰੀ ਘਰ ਵਾਲੀ ਸੋਨਾ ਲੈ ਕੇ ਸਾਰਾ ਫਰਾਰ ਹੋ ਗਈ, ਮੇਰੇ ਜਿੰਨੇ ਵੀ ਸੁਪਨੇ ਸੀ, ਸਾਰੇ ਚਾਅ ਸੀ, ਸਾਰੇ ਉੱਜੜ ਗਏ। ਤੇ ਹੁਣ ਤੁਸੀਂ ਜਿਹੜਾ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ, ਸਾਰੀ ਗੱਲ ਦੱਸੋ ਤੁਸੀਂ ਵਿਸਤਾਰ ਨਾਲ, ਜਿੰਨੀ ਵੀ ਹੈਗੀ ਗੱਲ, ਵੀ ਕਿਵੇਂ ਵਿਆਹ ਹੋਇਆ, ਕੀ ਸਿਸਟਮ ਬਣਿਆ, ਕਿੱਦਾਂ ਉਹਨੇ ਗੋਲੀਆਂ ਗਾਲੀਆਂ ਪਾਈਆਂ, ਕੀ ਸਿਸਟਮ ਬਣਿਆ ਸੀ ਸਾਰਾ?
ਬਈ ਯਾਰ, ਰੋਣਾ ਕਿ ਹਟ ਜਾ।
ਹੈਂ?
ਰੋਣੋਂ ਹਟ ਜਾ ਕਿ ਰੋਈ ਜਾਵਾਂ?
ਕੀ ਹੈ ਤੇਰਾ ਨਾਂ, ਕੀ ਹੈ ਤੇਰਾ?
ਰੋਣੋਂ ਹਟ ਜਾ ਕਿ ਨਾ?
ਰੋਣੋਂ ਤਾਂ ਹਟਣਾ ਹੀ ਪਊ ਬਾਈ ਤੈਨੂੰ।
ਤਾਂ ਲੈ ਮੈਨੂੰ ਮਾੜਾ ਜਿਹਾ।
ਬਾਈ ਜੀ, ਰੋ ਨਾ। ਆ ਹਾਏ ਮੇਰੇ ਬੇਟਾ।
ਹਾਂ, ਠੀਕ ਹੈ। ਹਾਂ ਬਈ, ਹੁਣ ਬੋਲੋ।
ਤੇਰਾ ਨਾਂ ਕੀ ਆ?
ਮੇਰਾ ਨਾਮ ਬਈ ਜਗਦੀਸ਼ ਹੈ।
ਜਗਦੀਸ਼, ਜਗਦੀਸ਼ ਨਾਂ ਦਾ ਮੁੰਡਾ ਜਿਹਦਾ ਵਿਆਹ ਹੋਇਆ ਸੀ। ਕਿੰਨੇ ਦਿਨ ਹੋਇਆ ਵਿਆਹ ਹੋਏ ਨੂੰ?
4 ਦਿਨ ਬਈ।
4 ਦਿਨ ਹੋਇਆ ਵਿਆਹ ਨੂੰ, ਤੇ ਕੁੜੀ ਕੀ ਕਿੱਧਰ ਗਈ?
ਭੱਜ ਗਈ ਬਈ।
ਕਿਹਦੇ ਨਾਲ ਭੱਜ ਗਈ?
ਪਤਾ ਹੀ ਨਹੀਂ ਬਈ, ਭਈਆ ਭੁਈਆ ਸੀ ਕੋਈ ਯਾਰ।
ਹੈਂ?
ਭਈਆ ਭੁਈਆ ਸੀਗਾ ਕੋਈ ਯਾਰ।
ਭਈਆ ਸੀ? ਲਓ ਜੀ, ਭਈਏ ਨਾਲ ਕੁੜੀ ਭੱਜ ਗਈ। 4 ਦਿਨ ਹੋਏ ਸੀ ਮੁੰਡੇ ਦੇ ਵਿਆਹ ਨੂੰ, ਸਾਰਾ ਸੋਨਾ ਲੈ ਕੇ ਭੱਜ ਗਈ।
ਬਈ ਉਹਨੇ ਛੱਡਿਆ ਹੀ ਕੁਛ ਨਹੀਂ।
ਕੁਛ ਨਹੀਂ ਛੱਡਿਆ?
ਕੁਛ ਸਾਰਾ ਸਫਾਇਆ ਕਰ ਗਈ ਬਈ।
ਸਾਰਾ ਕੁਛ ਲੈ ਗਈ ਟਾਂਚ ਕੇ, ਹੈਂ?
ਸਾਰਾ ਕੁਝ ਰਗੜਤਾ ਬਈ ਉਹਨੇ।
ਹਾਂ।
ਜਿਹਦੇ ਸਾਡੀ ਸੁਹਾਗ ਰਾਤ ਸੀਗੀ, ਉਹਦੀ ਉਹਨੇ ਕਾਂਡ ਕਰਤਾ।
ਹਾਂ। ਨਹੀਂ, ਅੱਛਾ, ਤੇਰਾ ਵਿਆਹ ਕਿਹਨੇ ਕਰਵਾਇਆ ਸੀ? ਕਿ ਕੋਈ ਵਿਚੋਲਾ ਕਿਹੜਾ ਬਣਿਆ ਸੀਗਾ?
ਵਿਚੋਲਾ ਤਾਂ ਬਈ ਕਿਹੜਾ ਸੀਗਾ, ਜਿਹੜੇ ਆਪਣੇ ਆਹ ਵਿਆਹ ਜੇ ਕਰਾਉਂਦੇ ਨਹੀਂ ਹੁੰਦੇ, ਜਿਹੜੇ ਸ਼ਹਿਰਾਂ ਦੇ ਦਫ਼ਤਰ 'ਚ ਖੋਲੀ ਬੈਠੇ ਹੁੰਦੇ ਆ, ਉਹਨਾਂ ਨੇ ਕਰਾਇਆ ਸੀ।
ਹਾਂ। ਹੂੰ ਹੂੰ। ਅੱਛਾ, ਸ਼ਹਿਰਾਂ ਦੇ ਵਿੱਚ ਜਿਹੜੇ ਦਫ਼ਤਰ ਖੋਲੀ ਬੈਠੇ ਹੁੰਦੇ ਆ, ਉਹਨਾਂ ਕੋਲ ਕਿਵੇਂ ਤੁਹਾਨੂੰ ਸਬੱਬ ਕਿਵੇਂ ਬਣਿਆ ਜਾਣ ਦਾ? ਜਿਹੜੇ ਸ਼ਹਿਰਾਂ ਦੇ ਵਿੱਚ ਮੈਰਿਜ ਬਿਊਰੋ ਹੁੰਦੇ ਆ, ਮੈਰਿਜ ਬਿਊਰੋ, ਮੈਰਿਜ ਬਿਊਰੋ ਤੇ ਇਹਨਾਂ ਨੇ ਸਿਸਟਮ ਬਣਾਇਆ ਸੀ ਆਪਦਾ।
ਮੈਰਿਜ ਬਿਊਰੋ।
ਇਹ ਤੁਹਾਨੂੰ ਦੱਸ ਕਿਹਨੇ ਪਾਈ ਸੀਗੀ?
ਦੱਸ ਤਾਂ ਬਈ ਯਾਰ, ਅਸਲ ਦੇ ਵਿੱਚ ਨਾ ਮੇਰਾ ਰਿਸ਼ਤਾ ਨਹੀਂ ਹੋ ਰਿਹਾ ਸੀਗਾ। ਪਹਿਲਾਂ ਤਾਂ ਬਈ ਤੇਰਾ ਧੰਨਵਾਦ, ਤੂੰ ਮੈਨੂੰ ਰੋਂਦੇ ਨੂੰ ਬੁਲਾਇਆ, ਮੈਨੂੰ ਕਿਸੇ ਨੇ ਨਹੀਂ।
ਕੋਈ ਚੱਕਰ ਨਹੀਂ ਬਈ,
ਧੰਨਵਾਦ ਬਈ, ਹੁਣ ਨਾ ਰੋਵਾਂ?
ਨਹੀਂ ਰੋਣਾ, ਹੁਣ ਤੁਸੀਂ ਗੱਲ ਦੱਸੋ ਸਾਰੀ।
ਬਈ ਮੈਂ ਨਾ ਬਈ ਰਿਸ਼ਤਾ ਜਿਹਾ ਮੇਰਾ ਹੋ ਨਹੀਂ ਰਿਹਾ ਸੀ, ਵਿਘਨ ਜਿਹੇ ਪਈ ਜਾਂਦੇ ਸੀਗੇ। ਤੇ ਮੇਰਾ ਡੈਡੀ ਕਹਿੰਦਾ ਵੀ ਚੱਲ ਇੱਕ ਆਹ ਰਿਸ਼ਤੇ ਜਿਹੇ ਕਰਾਉਂਦੇ ਹੁੰਦੇ ਆ ਸ਼ਹਿਰ ਦੇ ਵਿੱਚ, ਵੀ ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਆ। ਤੇ ਉਹ ਪੈਸੇ ਤਾਂ ਲੈਂਦੇ ਆ ਫੀਸ ਮੋਟੀ, ਤੇ ਕਹਿੰਦੇ ਪਰ ਰਿਸ਼ਤਾ ਵਧੀਆ ਕਰਾ ਦਿਆਂਗੇ। ਤੇ ਮੇਰਾ ਡੈਡੀ ਗਿਆ ਬਈ ਉਹਨਾਂ ਕੋਲੇ। ਡੈਡੀ ਨੂੰ ਪਤਾ ਨਹੀਂ ਕਿਹਨੇ ਦੱਸਿਆ ਸੀ ਸਾਡੇ ਪਿੰਡ ਦੇ ਵਿੱਚੋਂ ਹੀ। ਤੇ ਉਹਨਾਂ ਕੋਲ ਜਾ ਕੇ ਮੇਰੀ ਫੋਟੋ ਦੇ ਆਏ।
ਅੱਛਾ, ਕਿਹੜੀ ਫੋਟੋ ਦੇ ਕੇ ਆਏ? ਕਿੰਨੇ ਸਾਲ ਦੀ ਉਮਰ ਹੈ ਤੇਰੀ?
ਉਮਰ ਤਾਂ ਮੇਰੀ ਬਈ 28-29 ਸਾਲਾਂ ਦੀ ਹੈ।
ਅੱਛਾ, ਤੇ ਫੋਟੋ ਦੇ ਆਏ ਫੇਰ?
ਫੋਟੋ ਮੇਰੀ ਦੇ ਆਏ, ਕਹਿੰਦੇ ਵੀ ਇਹ ਸਾਡਾ ਮੁੰਡਾ ਗਾ, ਐਂ ਕਰਕੇ ਇੰਨੀ ਪੈਲੀ ਆਉਂਦੀ ਵੀ ਸਾਨੂੰ ਰਿਸ਼ਤਾ ਕਰਾ ਦੇ ਵਧੀਆ ਕੁੜੀ ਘਰ ਸਾਂਭਣ ਵਾਲੀ ਦਾ।
ਅੱਛਾ।
ਤੇ ਉਹ ਕਹਿੰਦੇ ਵੀ ਕਰਾ ਦਿਆਂਗੇ, ਚੱਕਰ ਹੀ ਕੋਈ ਨਹੀਂ ਗਾ। ਵੀ ਛੇਵੇਂ ਸੱਤਵੇਂ ਇੱਕ ਦਿਨ ਉਹਨਾਂ ਦਾ ਫੋਨ ਆਇਆ, ਕਹਿੰਦੇ ਵੀ ਕੁੜੀ ਹੈਗੀ ਆ, ਕੁੜੀ ਮਿਲ ਗਈ ਬਈ, ਪਰ ਬਈ ਸਾਡੀ ਜਿਹੜੀ ਫੀਸ ਆ ਲੱਖ ਰੁਪਈਆ ਲਵਾਂਗੇ ਅਸੀਂ।
ਲੱਖ ਰੁਪਈਆ ਫੀਸ ਸੀ ਉਹਨਾਂ ਦੀ?
ਹਾਂ, ਰਿਸ਼ਤਾ।
ਕੱਲਾ ਰਿਸ਼ਤਾ ਕਰਾਉਣ ਦੀ?
ਕੱਲਾ ਰਿਸ਼ਤਾ ਕਰਾਉਣ ਦੀ।
ਅੱਛਾ, ਫੇਰ?
ਉਹ ਕਹਿੰਦੇ ਵੀ ਅਸੀਂ ਤਸੱਲੀ ਕਰ ਲਿਆ ਸੀਗਾ ਵੀ ਸਾਨੂੰ ਤਾਂ ਤੁਹਾਡੇ ਤੇ ਯਕੀਨ ਆ, ਜੇ ਅਸੀਂ ਤੁਹਾਡੇ ਕੋਲੇ ਆਏ ਆ। ਤੇ ਐਂ ਕਰਕੇ ਬਈ ਸਾਡੇ ਵਿੱਚ ਪੈ ਗਏ ਉਹ, ਉਹਨਾਂ ਨੇ ਰਿਸ਼ਤਾ ਕਰਾਇਆ ਸੀ।
ਰਿਸ਼ਤਾ ਕਰਾ ਲਿਆ।
ਹਾਂ।
ਅੱਛਾ, ਫੇਰ?
ਫੇਰ ਕੀ ਬਈ, ਤੇ ਅਸੀਂ ਕੁੜੀ ਬਈ ਸਾਨੂੰ ਪਸੰਦ ਸੀ ਸਾਨੂੰ।
ਕੁੜੀ ਪਸੰਦ ਸੀ ਤੈਨੂੰ? ਸੋਹਣੀ ਸੁਨੱਖੀ ਸੀ?
ਕੁੜੀ ਸੋਹਣੀ।
ਗੋਰੀ ਚਿੱਟੀ ਸੀ?
ਸਾਰਾ ਕੁਛ।
ਸਾਰਾ ਓਕੇ ਸੀ ਰਿਪੋਰਟ?
ਜਦੋਂ ਮੈਂ ਆਪਣੇ ਵਿਆਹ ਹੋ ਗਿਆ ਤੇ ਪਹਿਲਾ ਦਿਨ ਸੀ ਤੇ ਰਾਤ ਜਿਹੜੀ ਹੁੰਦੀ ਆਪਣੀ ਸੁਹਾਗ ਰਾਤ, ਉਹਦੇ ਬਈ ਉਹ ਨਾ ਬਈ ਮੈਂ ਨਾ ਮੈਂ ਨਾ ਸੀ ਪਿੰਡ ਦੇ ਵਿੱਚ ਬਈ ਮੈਂ ਅੱਗ ਹੀ ਮਚਾਤੀ।
ਬੜੀ ਧੂਮ-ਧਾਮ ਨਾਲ ਵਿਆਹ ਹੋਇਆ। ਗੱਡੀਆਂ ਗੁੱਡੀਆਂ ਕਰਾਈਆਂ ਸੀ ਫਿਰ? ਅੱਗ ਮਚਾਤੀ, ਅੱਗ ਕਿਵੇਂ ਮਚਾਤੀ?
ਮੈਂ ਲੋਕਾਂ ਦੇ ਸੀਨਿਆਂ ਦੇ ਵਿੱਚ ਅੱਗ।
ਕਿਹੜੀਆਂ ਗੱਡੀਆਂ ਕਰਾਈਆਂ ਸੀ ਸਵਾਰੀ ਲਈ?
ਜੀ ਵੈਗਨਾਂ ਸੀ ਬਈ।
ਸਾਰੀਆਂ ਜੀ ਵੈਗਨਾਂ?
ਸਾਰੀਆਂ ਬਈ।
ਤੇ ਤੁਸੀਂ ਆਪਦੇ ਲਈ ਕਿਹੜੀ ਕਰਾਈ ਸੀ?
ਆਪਦੇ ਵਾਸਤੇ ਰੋਲਸ ਰੋਇਸ।
ਕਿਹੜੀ?
ਰੋਲਸ ਰੋਇਸ।
ਇਹ ਆਪਣੇ ਇੰਡੀਆ 'ਚ ਹੈਗੀ ਆ?
ਰੋਏ ਰੋਏ, ਹਾਂ ਹੈਗੀ ਆ ਬਈ।
ਅੱਛਾ, ਫੇਰ?
ਰੋਏ ਰੋਏ ਗੱਡੀ ਕਰਾਈ ਸੀਗੀ ਮੈਂ, ਤੇ ਅੱਜ ਬਈ ਰੋਈ ਜਾਂਦਾ।
ਰੋਈ ਜਾਂਦਾ। ਅੱਛਾ, ਕਹਿੰਦਾ ਮੈਂ ਸਾਰੀਆਂ ਜੀ ਵੈਗਨਾਂ ਗੱਡੀਆਂ ਕਰਾਈਆਂ ਸੀ ਤੇ ਆਪਣੀ ਡੋਲੀ ਲਈ ਕਿਹੜੀ ਕਰਾਈ ਸੀ?
ਰੋਏ ਰੋਏ।
ਰੋਏ ਰੋਏ। <laughs> ਰੋਏ ਰੋਏ ਪਤਾ ਨਹੀਂ ਕਿਹੜੀ ਗੱਡੀ ਆ, ਤੇ ਕਹਿੰਦਾ ਹੁਣ ਮੈਂ ਰੋਈ ਜਾਂਦਾ। ਅੱਛਾ, ਫੇਰ?
ਫੇਰ ਕੀ ਬਈ, ਉਹਦੀ ਪਤਾ ਨਹੀਂ ਪਹਿਲਾਂ ਹੀ ਗਏ ਨਾ ਕੀ ਸਿਸਟਮ ਸੀ।
ਗੱਲਬਾਤ ਸੀ ਪਹਿਲਾਂ ਉਹਦੀ।
ਜਦੋਂ ਘਰੇ ਆ ਗਈ, ਅਸੀਂ ਬੰਦਾ ਵਿਆਹ ਕੇ ਲਿਆਏ।
ਵਿਆਹ ਕੇ ਲਿਆਏ, ਸੇਵਾ ਕੀਤੀ ਫਿਰ ਉਹਨਾਂ ਨੇ?
ਉਹਦਾ ਹੁਣ ਸਾਰੀ ਲੱਗੀ ਕਰਨ।
ਨਹੀਂ, ਪਹਿਲਾਂ ਉਹਨਾਂ ਨੇ ਸੇਵਾ ਕੀਤੀ, ਸਾਰੇ ਟੈਂਟ ਟੁੰਟ ਲਾਇਆ ਅੱਛਾ, ਫੇਰ?
ਜੀ, ਉਹਨਾਂ ਨੇ ਸਾਰਾ ਕੁਝ। ਉਹਦਾ ਜਦੋਂ ਵੀ ਆਏ ਅਸੀਂ ਘਰੇ ਪਾਣੀ ਪੂਣੀ ਵਾਰਿਆ, ਉਹਦੀ ਕਰਨ ਲੱਗ ਗਈ, ਅੱਜ ਰੋਟੀਆਂ ਮੈਂ ਪਕਾਉਣਾ ਅੱਜ। ਮੈਂ ਕਿਹਾ ਬਈ
ਅੱਛਾ, ਕਹਿੰਦੀ ਰੋਟੀਆਂ ਮੈਂ ਪਕਾਉਂਗੀ। ਅੱਛਾ।
ਅਸੀਂ ਕਿਹਾ ਬਈ ਡੇਢ ਮਹੀਨਾ ਨਹੀਂ ਐਂ ਹੁੰਦਾ ਸਾਡੇ ਬਈ, ਇਹ ਜਾਣੀ ਕਿ ਆਪਣੇ ਰੀਤੀ ਰਿਵਾਜ ਹੁੰਦੇ ਆ ਵੀ ਡੇਢ ਮਹੀਨੇ ਬਾਅਦ ਚੂੜਾ ਲਾਹ ਕੇ ਫਿਰ ਮਿੱਠੀਆਂ ਮੁੱਠੀਆਂ ਰੋਟੀਆਂ ਪਕਾਉਂਦੇ ਹੁੰਦੇ ਆ, ਤੇ ਤੂੰ ਅੱਜ ਹੀ? ਕਹਿੰਦੀ ਨਹੀਂ, ਮੈਂ ਤਾਂ ਅੱਜ ਹੀ, ਮੇਰਾ ਚਾਅ।
ਕਹਿੰਦੀ ਮੈਂ ਅੱਜ ਹੀ ਪਕਾਉਣੀ ਆ, ਅੱਜ ਹੀ ਪਕਾਉਣੀ ਆ, ਕੁਛ ਮਰਜ਼ੀ ਹੋ ਜੇ।
ਹਾਂ, ਕਹਿੰਦੀ ਮੈਂ ਅੱਜ ਹੀ ਪਕਾਉਣੀਆਂ, ਤੇ ਬਈ ਪਕਾ ਗਈ।
ਪਕਾ ਗਈ। ਅੱਛਾ, ਫੇਰ?
ਸਾਨੂੰ ਕੀ ਬਸ ਉਹੀ ਕੰਮ ਬਈ, ਉਹਨੇ ਗੋਲੀਆਂ ਪਾਉਣੀਆਂ ਸੀ ਉਹਨੇ।
ਅੱਛਾ, ਲੈ ਵੀ ਕਿਆ ਬਾਤ ਆ। ਕਹਿੰਦੀ ਹਜੇ ਧੂਮ-ਧਾਮ ਨਾਲ ਵਿਆਹ ਕੀਤਾ, ਕੁੜੀ ਨੂੰ ਲੈ ਕੇ ਆਇਆ ਜਦੋਂ ਬਾਈ, ਕਹਿੰਦਾ ਮੈਂ ਰੋਟੀ ਪਕਾਉਣੀ। ਪਹਿਲੇ ਦਿਨ ਤਾਂ ਆਪਾਂ ਕਹਿੰਦੇ ਨਹੀਂ ਹੁੰਦੇ ਰੋਟੀ ਪਕਾ, ਹਨਾ? ਚੂੜਾ ਹੁੰਦਾ ਹੱਥਾਂ 'ਚ।
ਉਹ ਦੇਖੀ।
ਚੂੜਾ ਹੁੰਦਾ ਹੱਥਾਂ 'ਚ।
ਬਾਈ ਗੱਲ ਮੈਂ ਉਹੀ ਤੈਨੂੰ ਕਹੀ ਜਾਂਦਾ ਬਈ ਡੇਢ ਮਹੀਨੇ ਤੋਂ ਬਾਈ ਰੋਟੀ ਪਕਾਉਂਦੇ ਹੁੰਦੇ ਆ, ਤੇ ਉਹ ਕਹਿੰਦੇ ਮੈਂ ਅੱਜ ਹੀ ਪਕਾਉਣੀ।
ਅੱਜ ਹੀ ਪਕਾਉਣੀ ਆ ਕਹਿੰਦੇ।
ਜਿੱਦ ਤੇ ਅੜ ਗਈ ਯਾਰ। ਤੇ ਮੰਮੀ ਕਹਿੰਦੀ ਚੱਲ ਭਾਈ।
ਤੁਹਾਨੂੰ ਸ਼ੱਕ ਨਹੀਂ ਹੋਇਆ ਵੀ ਕੋਈ ਵਾਰਦਾਤ ਹੋ ਸਕਦੀ?
ਸਾਨੂੰ ਕੋਈ ਸ਼ੱਕ, ਸਾਨੂੰ ਤਾਂ ਇਸ ਵਿੱਚ ਚਾਅ ਵਾਲਾ ਕੁੜੀ ਨੂੰ।
ਚਾਅ ਬਹੁਤ ਆ। ਤੇਰੇ ਨਾਲ ਪਿਆਰ ਦੀਆਂ ਗੱਲਾਂ ਕਰਦੀ ਸੀ ਵਧੀਆ?
ਪਿਆਰ ਦੀਆਂ ਗੱਲਾਂ ਕੀ ਟੱਟੂ ਕੀਤੀਆਂ ਬਾਈ ਯਾਰ, ਉਹਦੀ ਤਾਂ ਭੱਜ ਗਈ ਆ।
ਨਹੀਂ, ਪਹਿਲਾਂ ਵੀਡੀਓ ਕਾਲ ਤੇ ਗੱਲ ਕਰਦੇ ਹੋ?
ਨਾ, ਨਾ, ਨਾ।
ਕੋਈ ਫੋਨ ਤੇ ਗੱਲ?
ਕੁਛ ਨਹੀਂ ਬਈ, 2 ਦਿਨ ਪਹਿਲਾਂ ਸਾਡੀ ਯੈਸ ਹੋਈ ਸੀਗੀ। ਉਹ ਕਹਿੰਦੇ ਬਈ ਠਾ ਝੱਟ ਮੰਗਣੀ ਝੱਟ ਵਿਆਹ ਐਂ ਕਰਨਾ ਗਾ, ਛੇਤੀ ਛੇਤੀ ਆ ਜਾਓ। ਗੱਲ ਤਾਂ ਹੋਈ ਨਹੀਂ। ਤੇ ਬਸ ਜਦੋਂ ਮੰਨ ਲਾ ਮੰਮੀ ਕਹਿੰਦੀ ਚੱਲ ਚਾਅ ਹੋ ਗਿਆ ਜਵਾਕੜੀ ਨੂੰ, ਵੀ ਚੱਲ ਇਹਨੂੰ ਬਣਾ ਲੈਂਦੇ ਰੋਟੀ ਰਾਟੀ। ਉਹਨੇ ਬਈ ਮਾਂ ਦੀ ਧੀ ਨੇ ਮੈਨੂੰ ਤੜਕੇ ਡਸਟਬਿਨ ਦੇ ਵਿੱਚ ਬਈ ਚਾਰ ਪੱਤੇ ਥੇ।
ਚਾਰ ਪੱਤੇ। ਕਿੰਨੇ ਪਰਿਵਾਰ ਦੇ ਜੀ ਹੋ ਤੁਸੀਂ?
ਯਾਰ ਪਰਿਵਾਰ ਦੇ ਜੀ ਤਾਂ ਪੰਜ ਆ।
ਅੱਛਾ, ਪੰਜਾਂ ਨੂੰ ਹੀ ਪਤੇ?
ਜਾਣੀ ਕਿ ਰਿਸ਼ਤੇਦਾਰ ਵੀ ਸੀਗੇ ਘਰੇ।
ਰਿਸ਼ਤੇਦਾਰਾਂ ਨੂੰ ਵੀ?
ਸਾਰੇ ਬਈ, ਤਾਂ ਹੀ ਤਾਂ ਪੰਜ ਪੱਤੇ ਪਏ।
ਪੰਜ ਪੱਤੇ। ਵੇਖੋ ਯਾਰ, ਕਿਆ ਬਾਤ ਹੈ। ਕੁੜੀ ਮੁੰਡੇ ਦਾ ਵਿਆਹ ਹੋਇਆ ਸੀਗਾ, ਇਸ ਮੁੰਡੇ ਦਾ ਵਿਆਹ ਹੋਇਆ ਸੀ, 4 ਦਿਨ ਹੋਏ ਸੀ ਮੁੰਡੇ ਦੇ ਵਿਆਹ ਨੂੰ। ਜੀ ਵੈਗਨਾਂ ਗੱਡੀਆਂ ਕਰਾਈਆਂ ਸੀ ਆਪਦੇ ਵਾਸਤੇ, ਬਹੁਤ ਸੋਹਣੀ ਗੱਡੀ ਕਰਾਈ ਸੀ, ਬਹੁਤ ਮਹਿੰਗੀ ਗੱਡੀ ਹੈ ਕਹਿੰਦੇ। ਰੋਏ ਰੋਏ ਗੱਡੀ ਨਾ ਸੀਗੇ, ਹੁਣ ਇਹ ਰੋਈ ਜਾਂਦਾ। ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ, ਜਦੋਂ ਇਹ ਵਿਆਹ ਕੇ ਲੈ ਕੇ ਆਇਆ ਨਾ, ਜਦੋਂ ਕੀ ਗੱਲ ਹੋਈ ਹੈ ਸਾਰੀ ਪਤਾ? ਇਹਨੇ ਰੋਟੀ ਪਕਾਉਣ ਦਾ ਟਾਈਮ ਉਹ ਸਿਸਟਮ ਨਹੀਂ ਹੁੰਦਾ, ਕਿਉਂਕਿ ਹੱਥਾਂ ਦੇ ਵਿੱਚ ਚੂੜੇ ਹੁੰਦੇ ਆ। ਚੂੜੇ ਜਦੋਂ ਹੱਥਾਂ 'ਚ ਹੋਣ ਤੇ ਹੱਥਾਂ 'ਤੇ ਨਹੁੰ ਪਾਲਸ਼ ਕੀਤੀ ਹੁੰਦੀ, ਮਹਿੰਦੀ ਲੱਗੀ ਹੁੰਦੀ ਆ, ਅਗਲਾ ਕਹਿੰਦਾ ਵੀ ਯਾਰ ਕਾਹਨੂੰ ਕਹਿਣਾ ਇਹਨੂੰ ਰੋਟੀ ਪਕਾਉਣ ਨੂੰ, ਆਪਾਂ ਇੱਕ ਦਿਨ ਪਕਾ ਸਕਦੇ ਹਾਂ, ਦੋ ਦਿਨ ਪਕਾ ਸਕਦੇ ਹਾਂ, ਬਾਅਦ ਵਿੱਚ ਇਸ ਨਹੀਂ ਪਕਾਉਣੀਆਂ, ਹਨਾ? ਤੇ ਉਹ ਕਿਤੇ ਜਿੱਦ ਕਰਨ ਲੱਗੀ, ਕਹਿੰਦੀ ਮੈਂ ਹੀ ਪਕਾਉਣੀਆਂ ਰੋਟੀਆਂ, ਕੁਛ ਮਰਜ਼ੀ ਹੋ ਜੇ। ਪੰਜ ਪੱਤੇ, ਪੰਜ ਪੱਤੇ ਗੋਲੀਆਂ ਦੇ, ਨੀਂਦ ਦੀਆਂ ਗੋਲੀਆਂ ਦੇ, ਕੀ ਪਤਾ ਕਿੱਥੋਂ ਲੈ ਕੇ ਆਈ, ਕੀ ਪਤਾ ਉਹਦੇ ਆਸ਼ਕ ਨੇ ਦਿੱਤੀਆਂ ਹੋਣਗੀਆਂ, ਜਿਹਦੇ ਨਾਲ ਇਹਨਾਂ ਦੇ ਪਰਿਵਾਰ ਦੇ ਵਿੱਚ ਜਿੰਨੇ ਰਿਸ਼ਤੇਦਾਰ ਆਏ ਸੀ, ਇਹਨਾਂ ਦੇ ਪੰਜ ਜੀ ਆ, ਉਹ ਸਾਰੇ ਸੌ ਗਏ। ਪੰਜ ਪੱਤੇ ਗੋਲੀਆਂ ਦੇ ਦਾਲ ਦੇ ਵਿੱਚ ਪਾਏ ਆ ਜਾਂ ਰੋਟੀ ਦੇ ਵਿੱਚ ਪਾਇਆ, ਇਹ ਇਹਨਾਂ ਨੂੰ ਵੀ ਨਹੀਂ ਪਤਾ। ਇਹ ਸੁੱਤੇ ਰਹਿ ਗਏ ਤੇ ਉਹ ਸਾਰਾ ਸੋਨਾ ਲੈ ਕੇ ਫਰਾਰ ਹੋ ਗਈ। ਅੱਛਾ, ਫੇਰ ਬਈ ਮੈਨੂੰ ਇਹ ਗੱਲ ਦੱਸੋ, ਉਹ ਪੰਜ ਪੱਤੇ ਕਿਹਤੋਂ ਲੈ ਕੇ ਆਈ ਹੋਊ ਤੇਰੇ ਹਿਸਾਬ ਨਾਲ?
ਮੇਰੇ ਹਿਸਾਬ ਨਾਲ ਤਾਂ ਬਈ ਜਿਵੇਂ ਅਸੀਂ ਆਪਾਂ ਅੰਦਾਜ਼ੇ ਹੀ ਲਾਉਣੇ ਹੁੰਦੇ ਆ, ਸਾਨੂੰ ਤਾਂ ਇਹ ਅੰਦਾਜ਼ਾ ਲਾਇਆ ਵੀ ਉਹਨੇ ਪਿੱਛੇ ਹੀ ਉਹਨਾਂ ਦੇ ਘਰਦਿਆਂ ਦੀ ਪਲੈਨਿੰਗ ਹੋਊਗੀ ਬਈ।
ਘਰਦਿਆਂ ਦੀ ਪਲੈਨਿੰਗ? ਮਤਲਬ ਘਰ ਦੇ ਰਲੇ ਹੁੰਦੇ ਆ?
ਹਾਂ, ਸਾਨੂੰ ਇਹ ਲੱਗਦਾ ਵੀ ਇਹਨਾਂ ਦਾ ਗਰੋਹ ਬਣਿਆ ਵਾ, ਇਹ ਵੀ ਸਾਰੇ ਰਲੇ ਵੇ ਆ ਇਹ ਬਈ। ਨਾਲੇ ਤਾਂ ਸਾਰਾ ਸਿਉਣਾ ਸੱਪਾ ਲੈ ਗਈ, ਸਾਰੇ ਬਈ ਘਰੋਂ ਪੈਸੇ ਹੜੱਪ ਗਈ। ਠੀਕ ਆ, ਘਰੇ ਸੀਗਾ 7-8 ਲੱਖ ਰੁਪਈਆ ਪਿਆ, ਉਹ ਲੈ ਗਈ। ਪਹਿਲਾਂ ਉਹਨਾਂ ਨੇ ਰਿਸ਼ਤੇ ਦਾ ਵੀ ਸਾਥੋਂ ਪੈਸੇ ਲਏ ਸੀਗੇ।
ਰਿਸ਼ਤੇ
ਵਿਆਹ ਕਰਾਉਂਦੇ ਵੀ ਕਹਿੰਦੇ ਵੀ ਕੁੜੀ ਦੇਵਾਂਗੇ 2 ਲੱਖ ਰੁਪਈਆ।
ਲੱਖ ਰੁਪਈਆ ਮੈਰਿਜ ਬਿਊਰੋ।
ਉਹਦਾ ਲੱਖ।
ਤੇ ਉਸ ਤੋਂ ਬਾਅਦ ਜਿਹੜੀ ਕੁੜੀ ਨੂੰ ਤੁਸੀਂ ਸੋਨਾ ਪਾਇਆ ਸੀ, ਉਹ ਵੀ ਸੋਨਾ ਸਾਰਾ ਹੀ ਲੈ ਗਈ।
ਸਾਰਾ ਹੂੰਝ ਗਈ ਬਈ, 14 ਲੱਖ ਦਾ ਘਾਟਾ ਪੈ ਗਿਆ।
ਹੁਣ ਤੂੰ ਕੀ ਕਰੇਂਗਾ?
ਮੈਂ ਤਾਂ ਕੀ ਕਰਨਾ ਬਈ, ਮੈਂ ਤਾਂ ਰੋਈ ਜਾਂਦਾ ਵੇਲਾ ਤੇਰੇ ਸਾਹਮਣੇ ਆ।
ਹੁਣ ਤੂੰ ਵਿਆਹ ਕਾਹਤੋਂ ਕਰਵਾਇਆ ਸੀ?
ਵਿਆਹ ਬਈ ਘਰ ਦੀ ਰੋਟੀ ਪੱਕਦੀ ਕਰਨੀ ਸੀ, ਰੋਟੀ ਪੱਕਦੀ ਕਰਨੀ।
ਅੱਛਾ, ਹੋਰ ਕਾਹਦੇ ਲਈ?
ਹੋਰ ਹੱਥ ਥੱਕ ਗਿਆ ਸੀ ਬਈ।
ਹੱਥ ਕਾਹਦੇ ਥੱਕ ਗਿਆ ਸੀ?
ਹੱਥ ਬਈ ਥੱਕ ਜਾਂਦਾ ਹੁੰਦਾ।
ਥੱਕ ਜਾਂਦਾ। ਹੁਣ ਤਾਂ ਉਹ ਗਿਆ, ਫੇਰ ਹੱਥ ਲਾਉਣਾ ਪਊਗਾ।
ਤੇ ਹੋਰ ਬਈ ਹੱਥ ਨਹੀਂ ਬਸ।
ਟਾਈਮ ਪਾਸ ਹੱਥ ਨਾਲ ਹੀ ਕਰਨਾ ਪਊ। ਅੱਛਾ, ਹੁਣ ਮੇਰੀ ਗੱਲ ਸੁਣ, ਉਹ ਹੁਣ ਤੇਰੇ ਤੇ ਕੀ ਬੀਤ ਰਹੀ ਹੈ, ਤੈਨੂੰ ਕੀ ਲੱਗ ਰਿਹਾ ਵੀ ਕੀ ਇਨਸਾਫ ਕਿਵੇਂ ਮਿਲੂਗਾ ਤੈਨੂੰ?
ਇਨਸਾਫ ਬਈ ਮੈਂ ਤਾਂ ਕਹਿਣਾ ਵੀ ਜਿਹੜਾ ਭੈਣ ਚੋਦ ਕੱਢ ਕੇ ਲੱਗਿਆ ਤੇ ਤੈਨੂੰ ਸ਼ਰਮ ਨਹੀਂ ਆਉਂਦੀ ਸੀਗੀ ਭੈਣ ਚੋਦਾ ਵੀ ਤੂੰ ਮੇਰੇ ਨਾਲ ਕਾਹਤੋਂ ਵਿਆਹ ਕਰਾਉਣ ਦਿੱਤਾ ਇਹਦਾ? ਤੂੰ ਪਹਿਲਾਂ ਸਾਕ ਕਰ ਲੈਂਦਾ ਹੈਂ, ਤੂੰ ਮੇਰੇ ਕੋਲੇ ਭੇਜੀ ਇਹ, ਮੇਰੀ ਬੇਇੱਜ਼ਤੀ ਕਰਾਈ ਪਿੰਡ ਦੇ ਵਿੱਚ, ਭੈਣ ਚੋਦਾ।
ਕਿਹਨੂੰ ਕਹੀ ਜਾਂਦਾ ਇਹ?
ਇਹ ਜਿਹੜਾ ਕੱਢ ਕੇ ਲੱਗਿਆ ਬਈ।
ਤੇ ਮੈਰਿਜ ਬਿਊਰੋ ਵਾਲਿਆਂ ਨੇ ਕਹਿੰਦਾ?
ਮੈਰਿਜ ਬਿਊਰੋ ਵਾਲੇ ਦੀ ਤਾਂ ਕੀ ਗਲਤੀ ਹੈ ਬਈ?
ਉਹਨਾਂ ਤੋਂ ਬਦਲਾ ਲੈਣਾ ਪਊਗਾ ਕੀ ਪਤਾ ਉਹ ਵੀ ਰਲੇ ਹੋਣ, ਉਹਨਾਂ ਦਾ ਗਰੋਹ ਹੋਵੇ, ਉਹਨਾਂ ਕੋਲ ਕੁੜੀਆਂ ਇਹੋ ਜਿਹੀਆਂ ਹੋਣ।
ਉਹਨਾਂ ਤੋਂ ਮੈਂ ਬਈ ਬਦਲੇ ਮੈਂ ਬਈ ਮੈਂ ਤਾਂ ਇਹ ਕਹਿਣਾ ਚਾਹੁੰਨਾ, ਕਿਸੇ ਤੇ ਯਕੀਨ ਨਾ ਕਰੋ ਬਈ, ਆਪਦੀ ਪੁੱਛ ਪੜਤਾਲ ਕਰੋ ਚੰਗੀ ਤਰ੍ਹਾਂ।
ਯਕੀਨ ਨਾ ਕਰੋ ਕਿਸੇ ਤੇ। ਚੰਗੀ ਤਰ੍ਹਾਂ ਪੁੱਛ ਪੜਤਾਲ ਕਰੋ।
ਭੈਣ ਦਾ ਲੌੜਾ ਭਈਆ ਸੀ, ਭੈਣ ਚੋਦ ਸੀ।
ਚੱਲ ਕੋਈ ਨਾ, ਗਾਲਾਂ ਨਾ ਕੱਢ। ਸਾਡਾ ਜਿਹੜਾ ਚੈਨਲ ਆ ਨਾ, ਇਹ ਸਾਡਾ ਮਾੜਾ ਮੋਟਾ ਨਾ ਗਾਲਾਂ ਝੱਲ ਲੈਂਦਾ, ਪਰ ਬਾਹਲੀਆਂ ਗਾਲਾਂ ਨਹੀਂ ਝੱਲਦਾ।
ਗੁੱਸਾ ਯਾਰ।
ਗੁੱਸਾ ਹੈਗਾ, ਪਰ ਕੈਮਰੇ 'ਚ ਨਾ ਕੱਢੋ, ਵੈਸੇ ਕੱਢ ਲਿਓ।
ਊਂ ਕਿਵੇਂ ਕੱਢਾਂ?
ਕੱਢ ਲਈ, ਜਿਵੇਂ ਮਰਜ਼ੀ ਕੱਢ ਲਈ।
ਉਹ ਕਿਵੇਂ, ਉਹ ਕਿਵੇਂ ਕੱਢ ਲਾਂ?
ਉਹ ਪਿੰਡ 'ਚ ਰੌਲਾ ਪਾ ਲਾ ਜਾਂ ਉਹਨਾਂ ਦੇ ਘਰੇ ਜਾ, ਜਾਂ ਮੈਰਿਜ ਬਿਊਰੋ ਤੇ ਗਾਲਾਂ ਕੱਢ।
ਵੀਡੀਓ ਰਾਹੀਂ ਦੱਸਣਾ ਚਾਹੁੰਦਾ ਉਹਨੂੰ।
ਕੀ ਦੱਸਣਾ ਚਾਹੁੰਦਾ ਤੂੰ?
ਵੀ ਭੈਣ ਚੋਦ ਆਂ ਤੂੰ।
ਤੇ ਪਹਿਲਾਂ ਕਿਉਂ ਨਹੀਂ ਕਿ ਪਹਿਲਾਂ ਤੈਨੂੰ ਪਤਾ ਲੱਗਿਆ ਤੇ ਉਹ ਭੈਣ ਚੋਦ ਆ?
ਤੇ ਪਹਿਲਾਂ ਕੋਈ ਆਇਆ ਨਹੀਂ ਖਬਰਾਂ ਵਾਲਾ, ਤੂੰ ਆਇਆ।
ਹਾਂ, ਤੇ ਮੈਨੂੰ ਤੂੰ ਸੱਦਿਆ ਫੋਨ ਲਾ ਕੇ ਵੀ ਆਇਆ ਬਈ ਯਾਰ ਮੇਰੀ ਖਬਰ ਲਾ। ਤੁਸੀਂ ਇਹੋ ਜਿਹੀਆਂ ਖਬਰਾਂ ਲਾ ਸਕਦੇ ਹੋ?
ਤੇ ਤਾਂ ਹੀ ਤਾਂ ਗਾਲਾਂ ਕੱਢੀ ਜਾਂਦਾ।
ਅੱਛਾ, ਮੇਰੀ ਗੱਲ ਹੁਣ ਤੁਸੀਂ ਸੁਣੋ, ਹੁਣ ਨਸ਼ਾ ਨੁਸ਼ਾ ਕਿਹੜਾ ਕਰਦਾ?
ਨਸ਼ਾ ਮੱਤਾ ਮੈਂ ਕੋਈ ਨਹੀਂ ਕਰਦਾ ਬਈ, ਪਰ ਮੈਨੂੰ ਲਾਤਾ ਉਹਨੇ ਨਸ਼ੇ।
ਕਿਹੜੇ ਨਸ਼ੇ ਤੇ ਲਾਤਾ?
ਹੁਣ ਉਹਨੇ ਮੈਨੂੰ ਬਈ ਦਾਰੂ ਪੀਣ ਲਾਤਾ।
ਨੀਂਦ ਲਹਿ ਗਈ, ਨੀਂਦ ਲਹਿ ਗਈ?
ਨੀਂਦ ਹੀ ਨਹੀਂ ਲਹਿੰਦੀ ਬਈ, ਦਾਰੂ ਹੀ ਪੀ ਜਾਂਦਾ ਬਈ ਯਾਰ।
ਨਹੀਂ, ਉਹ ਜਿਹੜੀ ਗੋਲੀਆਂ ਪਾਈਆਂ, ਹਜੇ ਤੱਕ ਨਸ਼ਾ ਹੈਗਾ?
ਉਹਨਾਂ ਦਾ ਬਈ ਗੋਲੀਆਂ ਨੇ ਤਾਂ ਭੈਣੀ ਚੋਦਤੀ।
ਤੇ ਹੁਣ ਕਾਰਵਾਈ ਕਿਵੇਂ ਕਰੋ, ਪ੍ਰਸ਼ਾਸਨ ਨੂੰ ਕੀ ਕਹਿਣਾ?
ਕਹਿਣਾ ਚਾਹੁੰਦਾ ਮੈਂ ਤਾਂ ਬਈ ਭਈਆ ਲੈ ਗਿਆ ਕੱਢ ਕੇ, ਵੀ ਜਿਹੜੇ ਭਈਏ ਆ।
ਪਤਾ ਕੋਈ ਨਾ ਪਤਾ, ਕੋਈ ਫੋਟੋ, ਕੋਈ ਕੁਛ ਵੀ?
ਬਈ ਗੱਲ ਵੀ ਮੈਨੂੰ ਵੀ ਬੋਲਣ ਦੇ। ਭਈਆ ਲੈ ਗਿਆ ਕੱਢ ਕੇ। ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ, ਇਹਨਾਂ ਭਈਆਂ ਤੇ ਰੋਕ ਲਾਓ ਪੰਜਾਬ ਚ ਆਉਣ ਤੇ। ਇਹ ਤੀਜੇ ਦਿਨ ਆ ਕੇ ਇੱਥੇ ਵੋਟ ਜੀ ਬਣਾ ਕੇ ਕਿਤੇ ਜ਼ਮੀਨ ਖਰੀਦ ਲੈਂਦੇ, ਕਿਤੇ ਕੁਛ ਕਰ ਲੈਂਦੇ ਆ। ਜਦੋਂ ਆਪਾਂ ਨਹੀਂ ਹੋਰ ਰਾਜਾਂ 'ਚ ਜ਼ਮੀਨ ਖਰੀਦ ਸਕਦੇ, ਇਹ ਕਿਉਂ ਖਰੀਦਦੇ ਇੱਥੇ ਆ ਕੇ? ਇਹਨਾਂ ਤੇ ਰੋਕ ਲਾਓ। ਜਿਹੜੇ ਪੰਜਾਬ ਦੇ ਮੁੰਡੇ ਤਾਂ ਬਾਹਰ ਕਰ ਕਰ ਆਈਲੈਟਸ ਬਾਹਰ ਜਾਈ ਜਾਂਦੇ ਆ, ਇਹ ਭੈਣ ਚੋਦ ਇੱਥੇ ਆ ਕੇ ਇਹ ਸਾਡੀਆਂ ਕੁੜੀਆਂ ਦਵਲ ਦਵਲ ਲਈ ਜਾਂਦੇ ਆ। ਇਹਨਾਂ ਤੇ ਰੋਕ ਲਾਵੇ ਸਰਕਾਰ। ਮੈਂ ਤਾਂ ਇਹ ਕਹਿਣਾ, ਸਰਕਾਰ ਮੂਹਰੇ ਮੇਰੀ ਅਪੀਲ ਹੈ ਵੀ ਭਈਆਂ ਤੇ ਰੋਕ ਲਾਈ ਜਾਵੇ, ਨਾ ਇਹਨਾਂ ਦੀ ਇੱਥੇ ਵੋਟ ਬਣੇ, ਡੱਕਾ ਨਾ ਬਣੇ, ਇਕੱਲਾ ਕੰਮ ਕਰਨ ਆਉਣ, ਚੱਲ ਦੋ ਚਾਰ ਦਿਨਾਂ ਦਾ। ਇਹ ਜ਼ਮੀਨ ਲੈ ਲੈਂਦੇ ਆ ਬਈ, ਇੱਥੇ ਦਾ ਘਰਾਂ ਦੇ ਮਾਲਕ ਬਣੀ ਜਾਂਦੇ ਆਪਣੇ, ਗਾਂਹ ਆਪਣੀਆਂ ਕੁੜੀਆਂ ਕੱਢ ਕੱਢ ਲਈ ਜਾਂਦੇ, ਇਹਨਾਂ ਦਾ ਘਰ ਪੱਟ ਤੇ ਆਪਣੇ ਬਈ।
ਇਹ ਸੱਚੀਆਂ ਗੱਲਾਂ ਪੰਜਾਬ ਦੇ ਲੋਕਾਂ ਨੂੰ ਥੋੜੀਆਂ ਹੀ ਦਿਲ ਤੇ ਲੱਗਣਗੀਆਂ, ਹਨਾ?
ਹਾਂ।
ਕੀ ਕਹਿਣਾ ਚਾਹੁੰਦੇ ਹੋ, ਦਿਲ ਤੇ ਲੱਗਣਗੀਆਂ?
ਕਹਿਣਾ ਬਈ ਗੱਲਾਂ ਤੁਹਾਡੇ ਦਿਲ ਤੇ ਲੱਗਣਗੀਆਂ ਬਈ, ਪਰ ਥੋੜਾ ਜਾਗ ਜਾਓ।
ਸੱਚੀਆਂ ਗੱਲਾਂ ਪਰ।
ਸੱਚੀਆਂ ਗੱਲਾਂ, ਜਦੋਂ ਆਪਾਂ ਰਾਜਸਥਾਨ ਹਰਿਆਣੇ ਦੇ ਵਿੱਚ ਜਾ ਕੇ ਆਪਾਂ ਜ਼ਮੀਨ ਨਹੀਂ ਲੈ ਸਕਦੇ ਕਿਤੇ, ਆਪਾਂ ਇਹ ਕਾਨੂੰਨ ਬਣਾਏ ਆ ਉਹਨਾਂ ਦੇ, ਆਪਣੇ ਕਾਨੂੰਨ ਕਿਉਂ ਨਹੀਂ ਬਣਾਉਂਦੇ ਇਹ ਵੀ ਆਪਣੇ ਕੋਈ ਬਾਹਰਲਾ ਆ ਕੇ ਕੋਈ ਜ਼ਮੀਨ ਨਾ ਲੈ ਸਕੇ?
ਚੱਲ ਉਹ ਤੂੰ ਛੱਡ, ਤੂੰ ਜ਼ਮੀਨਾਂ ਜਮੂਨਾਂ 'ਚ ਪੈ ਗਿਆ, ਤੂੰ ਆਪਦੇ ਪਰਿਵਾਰ ਦੀ ਗੱਲ ਦੱਸ।
ਕਾਨੂੰਨ ਆ, ਇਹ ਕਾਨੂੰਨ ਸਾਰੇ ਚਾਹੀਦੇ।
ਕਾਨੂੰਨ ਹੈਗੇ, ਉਹ ਬਾਅਦ ਚ ਬਣਾਵਾਂਗੇ ਵੀਡੀਓ, ਤੂੰ ਇਹਦੇ 'ਚ ਹੀ ਬੋਲੀ ਜਾਂਦਾ।
ਇਹਦੇ ਵਿੱਚ ਵੀ ਬੋਲਣਾ ਹੱਕ।
ਕੀ ਬੋਲਣਾ? ਤੇਰੀ ਘਰ ਵਾਲੀ ਦਾ ਸੁਣਦਾ।
ਪੱਟਿਆ ਗਿਆ ਬਈ।
ਤੇਰਾ ਘਰ ਕੀ ਪੱਟਿਆ ਗਿਆ?
ਇਹਨੇ ਪੱਟਿਆ ਘਰ ਬਈ, ਮੇਰੀ ਗੱਲ ਸੁਣ।
ਬਈ ਇਹਨੇ ਪੱਟਿਆ, ਫਿਰ ਅਸੀਂ ਕੀ ਕਰੀਏ?
ਤੇ ਭਈਏ ਨੇ ਪੱਟਿਆ ਬਈ, ਤਾਂ ਹੀ ਤਾਂ ਕਹਿਣਾ ਭਈਆਂ ਨੂੰ ਤੇ ਬੰਦ ਕਰ।
ਤੈਨੂੰ ਉਹ ਕਿਹਨੇ ਕਿਹਾ ਸੀ ਮੈਰਿਜ ਬਿਊਰੋ ਜਾ ਕੇ ਤੂੰ ਕੋਈ ਵਿਚੋਲਾ, ਕੋਈ ਪਿੰਡ ਦੇ ਵਿੱਚ ਬੰਦਾ ਕੋਈ ਕਿਸੇ ਨੂੰ ਕਹੇ ਵਿਚੋਲਾ, ਮੈਂ ਵਿਆਹ ਕਰਵਾਉਣ ਤੇਰਾ।
ਤੇ ਮੈਰਿਜ ਬਿਊਰੋ ਵਾਲੇ ਦਾ ਕੰਮ ਕੀ ਹੁੰਦਾ? ਵਿਚੋਲੇ ਹੁੰਦੇ ਆ ਉਹ।
ਮੈਂ ਤਾਂ ਵੇਖੇ ਨਹੀਂ ਕਿ ਮੈਰਿਜ ਬਿਊਰੋ ਤੇ ਜਾਂਦੇ, ਵਿਚੋਲਾ ਹੀ ਕੰਮ ਕਰਦਾ ਸਾਰੇ।
ਤੇ ਉਹ ਵੀ ਵਿਚੋਲੇ ਹੁੰਦੇ ਆ ਇੱਕ ਹਿਸਾਬ ਦੇ ਭਰਾਵਾ।
ਕੀ ਵਿਚੋਲੇ ਹੁੰਦੇ? ਨਾ ਕੋਈ ਰਿਸ਼ਤੇਦਾਰੀ ਚ ਤੁਹਾਡੇ ਨਾਲ ਕੀ ਲੱਗਦਾ ਸੀ ਤੇਰਾ ਉਹ?
ਕੌਣ?
ਕੀ ਲੱਗਦਾ ਸੀ ਤੇਰਾ?
ਮੈਰਿਜ ਬਿਊਰੋ ਵਾਲੇ ਦੇ ਵੀ ਦਫ਼ਤਰ ਖੋਲੇ, ਹਰੇਕ ਸ਼ਹਿਰ 'ਚ ਖੋਲੇ ਵੇ ਆ, ਇਹ ਰਿਸ਼ਤੇ ਹੀ ਕਰਾਉਂਦੇ ਆ ਤੈਨੂੰ।
ਲੱਗਦਾ ਕੀ ਸੀ ਤੇਰਾ? ਤੂੰ ਜਾਣਦਾ ਸੀ ਉਹਨੂੰ?
ਯਾਰ ਜਿਹੜੀਆਂ ਜੈਤੋ ਦੁਕਾਨ।
ਕਿਹੜੇ ਸ਼ਹਿਰ 'ਚ?
ਜਿਹੜੀਆਂ ਆਪਣੇ ਸ਼ਹਿਰਾਂ ਦੇ ਵਿੱਚ ਮਤਲਬ ਦੁਕਾਨਾਂ।
ਕਿਹੜੇ ਸ਼ਹਿਰ 'ਚ?
ਯਾਰ ਲੁਧਿਆਣੇ ਸੀ ਮੇਰੀ।
ਅੱਛਾ, ਲੁਧਿਆਣੇ 'ਚ।
ਭਰਾਵਾ, ਮੇਰੀ ਗੱਲ ਸੁਣ ਲੈ, ਸ਼ਹਿਰਾਂ ਦੇ ਵਿੱਚ ਆਪਾਂ ਜਾਂਦੇ ਹਾਂ ਦੁਕਾਨਾਂ ਤੇ, ਆਪਣੇ ਕਿਹੜਾ ਜਾਣਦੇ ਹੁੰਦੇ ਆ ਉਹ? ਜਦ ਚੀਜ਼ ਲੈਣ ਜਾਂਦੇ ਆ ਕੋਈ, ਜਾਣਦੇ ਤਾਂ ਨਹੀਂ ਹੁੰਦੇ।
ਨਹੀਂ ਜਾਣਦੇ।
ਉਹਨਾਂ ਦਾ ਯਕੀਨ ਕਰਨਾ ਪੈਂਦਾ ਜਦ ਆਪਾਂ ਕੋਈ ਵੀ ਚੀਜ਼ ਲੈਣ ਜਾਂਦੇ ਆ।
ਓਏ, ਜ਼ਿੰਦਗੀ ਦੇ ਜਿਹੜੇ ਸੱਤ ਜਨਮਾਂ ਦਾ ਇੱਕ ਗੰਢ ਬਣ ਜਾਂਦੀ ਆ।
ਰਿਪੋਰਟਰ ਬਾਈ ਜੀ, ਤੇ ਮੈਨੂੰ ਲੱਗਦਾ ਤੂੰ ਪੜਿਆ ਨਹੀਂ ਗਿਆ, ਤੂੰ ਰਿਪੋਰਟਰ ਹੀ ਬਣ ਗਿਆ। ਮੇਰੀ ਗੱਲ ਸੁਣ।
ਮੈਂ ਤਾਂ ਰਿਪੋਰਟਰ ਹੈ ਨਹੀਂ, ਮੈਂ ਕਦੋਂ ਕਿਹਾ ਮੈਂ ਰਿਪੋਰਟਰ?
ਚੱਲ ਤੂੰ ਜਿਹੜਾ ਕੁਛ ਵੀ ਹੈਗਾ ਯਾਰ।
ਮੈਂ ਤਾਂ ਲੋਕਾਂ ਨੂੰ ਸੱਚੀਆਂ ਗੱਲਾਂ ਦੱਸਦਾ ਵੀ ਕੀ ਹੋ ਰਿਹਾ।
ਫਿਰ ਮੇਰੀ ਗੱਲ ਵੀ ਸੁਣ ਲੈ।
ਤੇਰੀ ਸੁਣ ਤਾਂ ਸੁਣੀ ਜਾਂਦਾ ਤੇਰੀ ਮੈਂ। ਤੇਰੀ ਘਰ ਵਾਲੀ ਭੱਜ ਗਈ, ਹੋਰ ਤੇਰਾ ਕੀ ਪੱਲੇ ਕੀ ਰਹਿ ਗਿਆ ਤੇਰੇ?
ਤੈਨੂੰ ਮੈਂ ਸੱਦਿਆ ਕਿ ਫਿਰ ਮੈਨੂੰ ਬੋਲ ਲੈਣ ਦੇ।
ਨਹੀਂ, ਪੱਲੇ ਕੀ ਰਹਿ ਗਿਆ ਤੇਰੇ?
ਬਈ ਜਿਹੜੇ ਖਬਰ ਇਹ ਜਿਹੜੇ ਭਈਏ ਨੇ ਮੇਰੀ ਘਰ
ਹੈਲੋ।
ਦੋਸਤੋ, ਮੇਰੀਆਂ ਗੱਲਾਂ, ਬਾਈ ਦੀਆਂ ਗੱਲਾਂ ਵੀ ਸੁਣਾਂਗੇ ਹੁਣ ਆਪਾਂ, ਜਿਹੜੀਆਂ ਸੱਚੀਆਂ ਗੱਲਾਂ ਪੰਜਾਬ ਦੇ ਲੋਕਾਂ ਲਈ ਗੱਲਾਂ। ਹਾਂਜੀ ਬਾਈ।
ਮੈਂ ਕਹਿੰਦਾ ਜਿਹੜੇ ਮੈਰਿਜ ਬਿਊਰੋ ਵਾਲੇ ਹੁੰਦੇ ਨੇ ਬਈ, ਇਹ ਹਰੇਕ ਸ਼ਹਿਰ 'ਚ ਬੈਠੇ ਆ, ਇਹਨਾਂ ਦਾ ਕੰਮ ਆ ਰਿਸ਼ਤੇ ਕਰਾਉਣਾ, ਠੀਕ ਹੈ। ਇਹ ਮੈਨੂੰ ਐ ਲੱਗਦਾ ਵੀ ਜਿਹੜੀ ਮੇਰੇ ਨਾਲ ਆ, ਇਹ ਬਈ ਸਕੀਮ ਖੇਡੀ ਗਈ ਹੈ।
ਸਕੀਮ ਖੇਡੀ ਗਈ ਹੈ?
ਹਾਂ, ਜਿਹੜਾ ਉਹਦੇ ਮਾਂ ਪਿਓ ਸੀ ਕੁੜੀ ਦਾ, ਉਹ ਵੀ ਨਾਲ ਰਲਿਆ ਸੀਗਾ। ਹੋ ਸਕਦਾ ਮੈਰਿਜ ਬਿਊਰੋ ਵਾਲੇ ਵੀ ਰਲੇ ਹੋਣ ਨਾਲ, ਕਿਉਂਕਿ ਬਈ ਉਹਨਾਂ ਦਾ ਗਰੋਹ ਬਣਿਆ ਵਾ ਇਹਨਾਂ ਦਾ। ਉਹ ਮੈਨੂੰ ਹੁਣ ਪਤਾ ਲੱਗਿਆ ਹੌਲੀ ਹੌਲੀ, ਜੋ ਐ ਪਰਤਾਂ ਖੁੱਲਦੀਆਂ, ਹੌਲੀ ਹੌਲੀ ਪਤਾ ਲੱਗਦਾ। ਮੈਨੂੰ ਤਿੰਨ ਫੋਨ ਆ ਗਏ, ਉਹ ਕਹਿੰਦੇ ਵੀ ਇਹੀ ਕੁੜੀ ਸਾਡੇ ਨਾਲ ਵੀ ਧੋਖਾ ਕਰਕੇ ਗਈ ਹੈ।
ਤੇ ਮੈਰਿਜ ਬਿਊਰੋਆਂ ਦੀ ਬਹੁਤ ਵੱਡੀ ਗਲਤੀ ਹੈ ਇਹ।
ਬਈ ਮੈਰਿਜ ਬਿਊਰੋ ਵਾਲੇ ਨਾਲ ਰਲੇ ਉਹਨਾਂ ਦੇ, ਮੈਨੂੰ ਤਾਂ ਲੱਗਦਾ।
ਨਾਲ ਰਲੇ ਹੋਏ। ਹੁਣ ਕੇਸ ਕਰੋਗੇ ਉਹਨਾਂ ਤੇ?
ਮੈਂ ਸਾਰਾ ਕੁਝ ਕਰੂੰ। ਮੰਨ ਲਾ ਮੇਰੇ ਘਰੋਂ 14 ਲੱਖ ਰੁਪਈਆ ਗਿਆ, 15, ਤਿੰਨ ਘਰਾਂ ਦਾ ਪਿੱਛੇ ਮੈਨੂੰ ਫੋਨ ਆਏ ਆ। ਤਿੰਨਾਂ ਦੇ ਉਹਨਾਂ 14 14 ਲਾ ਲਾ, ਕੀ ਪਤਾ ਹੋਰ ਕਿੱਥੇ ਕਿੰਨੇ ਘਰ ਪੱਟੇ ਹੋਣਗੇ ਕੁੜੀ ਨੇ। ਇਹ ਬਈ ਸਾਰੀ ਨੇ ਸੈਟਿੰਗ ਆ, ਇਹਨਾਂ ਗਰੋਹ ਬਣਿਆ ਵਾ। ਆਪਾਂ ਤਾਂ ਕਹਿੰਦੇ ਆ ਬਈ ਜਦੋਂ ਕੋਈ ਰਿਸ਼ਤਾ ਲੈਣਾ ਕੁਛ ਵੀ, ਅਸੀਂ ਵੀ ਚੰਗੀ ਤਰ੍ਹਾਂ ਪੁੱਛ ਪੜਤਾਲ ਕਰ ਲਓ, ਪੂਰਾ ਯਕੀਨ ਕਰਕੇ ਰਿਸ਼ਤਾ ਲਓ। ਮੇਰੇ ਵਾਂਗੂ ਅੱਖਾਂ ਬੰਦ ਕਰਕੇ ਚਾਅ ਚਾਅ ਦੇ ਵਿੱਚ ਛੇਤੀ ਨਹੀਂ ਰਿਸ਼ਤਾ ਨਾ ਲਓ।
ਹੁਣ ਤੈਨੂੰ ਇਨਸਾਫ ਮਿਲੂਗਾ?
ਇਨਸਾਫ ਬਈ ਮੈਂ ਚਾਹਣਾ ਮੈਨੂੰ।
ਲੱਭੇਗਾ?
ਮੈਂ ਬਈ ਲੱਭੀ ਜਾਂਦਾ, ਮੈਂ ਰਿਪੋਰਟ ਲਿਖਾ ਕੇ ਆਉਂਗਾ ਅੱਜ ਥਾਣੇ ਦੇ ਵਿੱਚ।
ਇਹ ਜ਼ਰੂਰੀ ਹੈ ਰਿਪੋਰਟ ਲਿਖਾਉਣੀ, ਕਿਉਂਕਿ ਕੁੜੀ ਘਰੋਂ ਫਰਾਰ ਆ, ਕਿਵੇਂ ਵੀ ਹੈ, ਭੱਜੀ ਹੈ, ਸੋਨਾ ਲੈ ਕੇ ਕੁਝ ਵੀ ਕੀਤਾ, ਉਹ ਤੁਸੀਂ ਥਾਣੇ 'ਚ ਜਾ ਕੇ ਲਿਖਾਓ, ਕਿਉਂਕਿ ਤੁਹਾਡੇ ਤੇ ਗੱਲ ਨਾ ਆਵੇ ਕੱਲ ਨੂੰ ਕੋਈ ਵਾਰਦਾਤ ਹੋ ਜਾਏ, ਕੁੜੀ ਦੀ ਮੌਤ ਹੋ ਜਾਏ ਜਾਂ ਕੋਈ ਹਾਦਸਾ ਹੋ ਜਾਏ ਇਹੋ ਜਿਹਾ, ਵੀ ਤੁਹਾਡੇ ਤੇ ਗੱਲ ਨਾ ਆਵੇ, ਹਨਾ?
ਮੈਂ ਬਈ ਤਾਂ ਹੀ ਮੈਂ ਥਾਣੇ ਮੈਂ ਸਾਰਿਆਂ ਬਈ ਉਹਦੇ ਪਰਿਵਾਰ ਨਾਲ ਤਾਂ ਗੱਲ ਹੀ ਨਹੀਂ ਹੋ ਰਹੀ, ਉਹਦੇ ਪਰਿਵਾਰ ਨੂੰ ਕੀ ਆਖਾਂ, ਉਹ ਸਾਰੇ ਫੋਨ ਬੰਦ ਆ ਉਹਨਾਂ ਦੇ, ਉਹਦਾ
ਉਹਦੇ ਪਰਿਵਾਰ ਦਿਆਂ ਨੂੰ ਕਹਿਤਾ? ਫੋਨ ਬੰਦ ਆ, ਥਾਣੇ 'ਚ ਰਿਪੋਰਟ ਲਿਖਾ ਕੇ ਆਓ, ਇਹ ਤੁਹਾਡੀ ਜ਼ਿੰਮੇਵਾਰੀ, ਜਾਓ ਹੁਣ ਤੁਸੀਂ।
ਚੰਗਾ ਬਈ, ਧੰਨਵਾਦ ਬਈ, ਬਚ ਕੇ ਰਹੋ ਬਈ ਗਰੋਹਾਂ ਤੋਂ।
ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਸਿੱਧੂ ਤੇ ਜਿਹੜੀ ਅੱਜ ਤੁਹਾਡੇ ਕੋਲ ਜਿਹੜੀ ਖਬਰ ਲੈ ਕੇ ਆਇਆ ਨਾ, ਬਹੁਤ ਹੀ ਸੱਚੀ ਗੱਲ ਹੈ ਇਹ। ਇਹ ਹਰੇਕ ਨਾਲ ਹੁੰਦੀ ਆ। ਜਦੋਂ ਵੀ ਤੁਸੀਂ ਰਿਸ਼ਤਾ ਕਰਾਉਣੇ ਨਾ, ਸਾਰੇ ਪਾਸੇ ਤੁਸੀਂ ਵੇਖ ਲਿਆ ਕਰੋ ਵੀ ਕਿੱਥੇ ਰਿਸ਼ਤਾ ਕਰਾ ਰਹੇ ਆ ਅਸੀਂ, ਕਿਹਦੇ ਨਾਲ ਕਰਾ ਰਹੇ ਆ, ਉਹਦੇ ਮਾਤਾ ਪਿਤਾ ਕੀ ਕੰਮ ਕਰਦੇ ਆ, ਕਿੱਥੋਂ ਦੀ ਆ, ਕੀ ਕਰਦੀ ਆ, ਇਹਦਾ ਜਾਂ ਪਰਿਵਾਰ ਦਾ ਉਹ ਜ਼ਰੂਰੀ ਮਾਇਨੇ ਰੱਖਦਾ ਹੁੰਦਾ। ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ, ਜਿਹੜੀ ਅਸੀਂ ਵੀਡੀਓ ਬਣਾਈ ਹੈ, ਇੱਕ ਸੱਚੀਆਂ ਗੱਲਾਂ ਹੈਗੀਆਂ। ਇਹ ਹਰੇਕ ਬੰਦੇ ਨਾਲ, ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਹੁੰਦੀਆਂ ਵਾਰਦਾਤਾਂ ਹੁੰਦੀਆਂ। ਜਦੋਂ ਆਪਾਂ ਅਨਪੜ੍ਹਤ ਆਪਣੀ ਸੋਚ ਹੁੰਦੀ ਆ ਜਾਂ ਆਪਾਂ ਬਾਹਲੀ ਸਿਆਣੇ ਜਿਹੇ ਬਣ ਜਾਂਦੇ ਆ ਵੀ ਇੱਥੇ ਰਿਸ਼ਤਾ ਕਰਾ ਲਈਏ, ਇਹਨਾਂ ਨੂੰ ਕਹਿ ਦਈਏ, ਤੇ ਉਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਹੀ ਹੁੰਦੀਆਂ। ਦੋਸਤੋ, ਮੈਂ ਇੱਕ ਗੱਲ ਦੱਸਦਾ ਤੁਹਾਨੂੰ, ਮੈਰਿਜ ਬਿਊਰੋ ਜਿਹੜੇ ਹੁੰਦੇ ਆ, ਉਹਨਾਂ ਤੋਂ ਵੀ ਤੁਸੀਂ ਗਰੇਜ਼ ਰੱਖੋ, ਉਹਨਾਂ ਕੋਲੋਂ ਜਾਣਾ ਬੰਦ ਕਰੋ। ਤੁਸੀਂ ਕੋਈ ਆਪਣੀ ਰਿਸ਼ਤੇਦਾਰੀ 'ਚ ਜਾਂ ਆਪਣੇ ਰਿਸ਼ਤੇਦਾਰ ਦੇ ਬੰਦੇ ਨੂੰ ਕਿਸੇ ਨੂੰ ਕਹੋ ਵੀ ਰਿਸ਼ਤਾ ਵਧੀਆ ਲੱਭੋ, ਜਾਂ ਆਪ ਕਰਵਾ ਲਓ ਯਾਰ, ਆਪ ਵਧੀਆ ਜਿਹੀ ਕੁੜੀ ਲੱਭ ਲਓ, ਹਨਾ। ਦੋਸਤੋ, ਮੈਂ ਤੁਹਾਨੂੰ ਦੱਸ ਦੇਣਾ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਗਲਤ ਪਾਸੇ ਲੈ ਕੇ ਜਾਣਾ, ਸਿੱਧੇ ਪਾਸੇ ਲੈ ਕੇ ਜਾਣਾ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ। ਧੰਨਵਾਦ।